ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ ਅਣਖ ਦੀ ਗਾਥਾ ਗਾਉਂਦੇ ਨੇ। ਸਰਹੰਦ ਦੀਆਂ ਨੀਹਾਂ ਵਿੱਚ ਦੋ ਲਾਲ ਕਲਗੀਧਰ ਦੇ ਆਉਂਦੇ ਨੇ। ਪੋਹ ਦੀ ਰਾਤ ਠੰਡਾ ਬੁਰਜ ਮਾਤਾ ਗੁਜਰੀ ਕੋਲ ਨੇ। ਕਾਲਖ ਵਿੱਚ ਵੀ ਚਮਕਣ ਮਾਸੂਮ ਚਿਹਰੇ ਜਿੰਦੜੀਆਂ ਅਨਮੋਲ ਨੇ। ਗੰਗੂ ਪਾਪੀ ਦੀ ਗੱਦਾਰੀ ਜ਼ਾਲਮਾਂ ਦੇ ਹਵਾਲੇ ਕੀਤਾ। ਸੀਸ ਝੁਕਾਉਣੋਂ ਇਨਕਾਰ ਕਰਕੇ ਸਿੱਖੀ ਦਾ ਕੌਲ ਨਿਭਾਇਆ। ਜ਼ੋਰਾਵਰ ਨੇ ਬੋਲਿਆ, ਓਏ ਸੂਬਿਆ ਤੂੰ ਕੌਣ ਐ? ਬਾਬੇ ਨਾਨਕ ਦੇ ਘਰ ਦੇ ਵਾਰਿਸ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ। ਫਤਿਹ ਸਿੰਘ ਨੇ ਭਰਿਆ ਹੁੰਗਾਰਾ, ਡਰਨਾ ਨਹੀਂ ਦੁਹਰਾਇਆ। ਧਰਮ ਨਹੀਂ ਤਿਆਗਾਂਗੇ ਭਾਵੇਂ ਸਾਡੇ ਸੀਸ ਕਟਵਾਇਆ। ਸੂਬੇ ਦੀ ਕਚਹਿਰੀ ਵਿੱਚ ਦਹਿਸ਼ਤ ਤੇ ਜ਼ੋਰ ਲਾ ਚੱਲਿਆ। ਲਾਲਚ ਦਿੱਤਾ ਡਰਾਇਆ ਗਿਆ ਪਰ ਨਾ ਬਾਲਾਂ ਦਾ ਦਿਲ ਹਿੱਲਿਆ। ਧਰਮ ਦੇ ਹੀਰਿਆਂ ਨੇ ਸਿੱਖੀ ਦਾ ਮੁੱਲ ਪਾਇਆ। ਨਿੱਕੀ ਉਮਰੇ ਮੌਤ ਦੀ ਲਾੜੀ ਗਲ ਨਾਲ ਸੀ ਲਾਇਆ। ਜੱਲਾਦਾਂ ਨੇ ਕੰਧ ਉਸਾਰੀ, ਇੱਟਾਂ ਨੇ ਜਿਸਮ ਚੁੰਮਿਆ। ਹਰ ਇੱਟ ਦੇ ਨਾਲ ਨਾਮ ਜਪਿਆ, ਵਾਹਿਗੁਰੂ ਦਾ ਨਾਅਰਾ ਗੂੰਜਿਆ। ਕੰਧ ਚੜ੍ਹਦੀ ਗਈ, ਸਾਹ ਰੁਕਦੇ ਗਏ, ਪਰ ਮੁਖ ਤੋਂ ਲਾਲੀ ਨਾ ਗਈ। ਕੁਰਬਾਨੀ ਦੀ ਅਜਿਹੀ ਮਿਸਾਲ ਜੱਗ ਸਾਰਾ ਵੇਖ ਕੇ ਦਹਿਲ ਗਿਆ। ਧਰਮ ਖਾਤਰ ਉਹ ਨਿੱਕੇ ਬਾਲ ਨੀਹਾਂ ਵਿੱਚ ਚਿਣੇ ਗਏ। ਇਤਿਹਾਸ ਦੇ ਪੰਨਿਆਂ 'ਤੇ ਉਹ ਅਮਰ ਸ਼ਹੀਦ ਬਣੇ ਗਏ। ਕੰਧ ਢਹਿ ਗਈ ਪਰ ਸਿੱਖੀ ਦਾ ਮਹਿਲ ਖੜ੍ਹਾ ਰਿਹਾ। ਉਹਨਾਂ ਦੀ ਕੁਰਬਾਨੀ ਦਾ ਸੂਰਜ ਅੱਜ ਵੀ ਚਮਕਦਾ ਪਿਆ। ਉਹਨਾਂ ਦੀ ਕੁਰਬਾਨੀ ਦਾ ਸੂਰਜ ਅੱਜ ਵੀ ਚਮਕਦਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।